ਪੰਜਾਬ ਦੀ ਧਰਤੀ ਤੇ ਹੜ੍ਹਾਂ ਦਾ ਬਹੁਤ ਵਹਿਣ ਵਗਿਆ ਹੈ। ਇਹਦੇ ਵਿੱਚ ਪਸ਼ੂਆਂ ਦੀ ਵੀ ਜਾਨ ਗਈ, ਕਈ ਘਰ ਜਿਹੜੇ ਉਹ ਇਸ ਹੜ੍ਹ ਦੇ ਵਿੱਚ ਰੁੜ੍ਹ ਗਏ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਪੰਜਾਬ ਹਰ ਨਾਲ ਖੜਦਾ ਰਿਹਾ ਵਾ। ਵੇਖੋ, ਗੁਜਰਾਤ ਦੀ ਧਰਤੀ ਤੇ ਭੁਚਾਲ ਆਇਆ ਤੇ ਭੱਜ ਭੱਜ ਕੇ ਸਾਡੇ ਨੌਜਵਾਨ ਪੰਜਾਬੀ ਵੀਰ ਭੱਜ ਭੱਜ ਕੇ ਉੱਥੇ ਗਏ, ਹਰ ਇੱਕ ਦੀਆਂ ਜਾਨਾਂ ਬਚਾਉਂਦੇ ਰਹੇ। ਪਰ ਦੁੱਖ ਇਸ ਗੱਲ ਦਾ ਲੱਗਦਾ ਵੀ ਜਦੋਂ ਸਾਡੇ ਘਰ ਵਿੱਚ ਬਿਪਤਾ ਪੈਂਦੀ ਤੇ ਸਾਡੇ ਨਾਲ ਕੋਈ ਖੜਦਾ ਨਹੀਂ। ਯਕੀਨ ਕਰਕੇ ਜਾਣਿਓ, ਅੱਜ ਸਿਰਫ ਜੇ ਪੰਜਾਬ ਨਾਲ ਖੜਾ ਤੇ ਉਹ ਪੰਜਾਬ ਦੇ ਉੱਥੋਂ ਦੇ ਰਹਿਣ ਵਾਲੇ ਪੁੱਤ, ਉੱਥੋਂ ਦੇ ਰਹਿਣ ਵਾਲੇ ਬਜ਼ੁਰਗ ਹੀ ਖੜੇ ਆ। ਕੋਈ ਬਾਹਰਲੀ ਸਟੇਟ, ਕੋਈ ਬਾਹਰਲੇ ਕਿਸੇ ਨੇ ਨਹੀਂ ਕਿਹਾ ਕਿ ਅਸੀਂ ਤੁਹਾਡੇ ਨਾਲ ਖੜਾਂਗੇ। ਪਰ ਜੇ ਕਿਤੇ ਫੇਰ ਕਿਤੇ ਬਾਹਰ ਕੋਈ ਨੁਕਸਾਨ ਹੁੰਦਾ ਹੈ, ਜਿਨ੍ਹਾਂ ਨਾਲ ਕੋਈ ਨਹੀਂ ਨਾ ਖੜਾ, ਇਹਨਾਂ ਨੇ ਜਾ ਕੇ ਫੇਰ ਖੜ ਲੈਣਾ। ਪਰ ਜ਼ਰੂਰੀ ਨਹੀਂ ਕਿ ਤੁਸੀਂ ਪੈਸੇ ਦਿਓ। ਬੇਨਤੀ ਕਰਾਂਗਾ ਸੋਸ਼ਲ ਮੀਡੀਆ ਦੁਆਰਾ ਜੋ ਵੀ ਤੁਸੀਂ ਰਸਤਾ ਬਸਤਾ ਜਿੱਥੇ ਤੁਹਾਨੂੰ ਪਤਾ ਲੱਗਦਾ, ਕਿਉਂਕਿ ਹੁਣ ਵੇਖੋ ਆ ਹੜ੍ਹ ਆਇਆ, ਪਾਣੀ ਬਹੁਤ ਬੇਕਾਰ ਹੋ ਗਏ, ਗੰਦਲੇ ਪਾਣੀ ਹੋ ਗਏ, ਪਾਣੀ ਪੀਤਾ ਨਹੀਂ ਜਾ ਰਿਹਾਗਾ, ਪਾਣੀ ਦੀ ਬਹੁਤ ਥੋੜ ਹੋਈ ਪਈ ਹੈ। ਕੋਸ਼ਿਸ਼ ਕਰੋ ਕਿ ਕਿਸੇ ਸੰਸਥਾਵਾਂ ਦੇ ਨਾਲ ਗੱਲਬਾਤ ਕਰਕੇ ਉੱਥੇ ਤੱਕ ਪਾਣੀ ਪਹੁੰਚਾਓ, ਰਾਸ਼ਨ ਪਹੁੰਚਾਓ, ਇਹ ਸਾਡਾ ਫਰਜ਼ ਬਣਦਾ ਵਾ।